ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ੍ਰੀ ਗੰਗਸਰ ਸਾਹਿਬ, ਪਾਤਸ਼ਾਹੀ ਪੰਜਵੀਂ ਤੇ ਛੇਵੀਂ, ਸ੍ਰੀ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ। ਇਹ ਸਥਾਨ ਤੇ ਬਹੁਤ ਵੱਡਾ ਇਤਿਹਾਸ ਹੈ ਇੱਥੋਂ ਦਾ ਜੀ। ਆਓ ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਵਾਉਣੇ ਆ। ਪਹਿਲਾਂ ਦਰਸ਼ਨ ਕਰੋ। ਆਹ ਖੂਹ ਹੈਗਾ ਪਾਵਨ ਪਵਿੱਤਰ, ਜੋ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਆਪਣੇ ਕਰ ਕਮਲਾਂ ਦੇ ਨਾਲ ਲਗਵਾਇਆ। ਆਓ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਈਏ। ਨਾਲ ਬੇਨਤੀ ਹੈ ਵੀ ਜਦੋਂ ਵੀ ਕਿਸੇ ਗੁਰੂ ਘਰ ਦੇ ਦਰਸ਼ਨ ਦੀਦਾਰ ਕਰਨ ਆਵੋ ਤਾਂ ਸਭ ਤੋਂ ਪਹਿਲਾਂ ਇਤਿਹਾਸ ਪੜ੍ਹਨਾ ਅਤਿ ਲਾਜ਼ਮੀ ਹੈ। ਆਓ, ਇਤਿਹਾਸਕ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ, ਪਾਤਸ਼ਾਹੀ ਪੰਜਵੀਂ ਤੇ ਛੇਵੀਂ। ਇਹ ਪਾਵਨ ਅਸਥਾਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਸੁਭਾਏਮਾਨ ਹੈ। ਕਰਤਾਰਪੁਰ ਵਸਾ ਕੇ ਨਗਰ ਨਿਵਾਸੀਆਂ ਲਈ ਪਾਣੀ ਦੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਸੰਮਤ 1665 ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਥੇ ਖੂਹ ਲਗਵਾਇਆ। ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੇਵਕ ਭਾਈ ਵਿਸਾਖੀ ਰਾਮ ਤੋਂ ਗੰਗਾ ਨਦੀ ਵਿੱਚ ਡਿੱਗਾ ਗੜਵਾ ਇਸ ਖੂਹ ਤੋਂ ਪ੍ਰਗਟ ਕਰਕੇ ਤੀਰਥ ਗੰਗਾ ਦਾ ਇਸ਼ਨਾਨ ਦਾ ਭਰਮ ਦੂਰ ਕੀਤਾ। ਇਸ ਕਰਕੇ ਇਸ ਖੂਹ ਦਾ ਨਾਮ ਗੰਗਸਰ ਪੈ ਗਿਆ। ਗੁਰੂ ਸਾਹਿਬ ਜੀ ਨੇ ਇਸ ਖੂਹ ਨੂੰ ਅਨੇਕਾਂ ਵਰ ਦਿੰਦਿਆਂ ਫਰਮਾਇਆ ਕਿ ਜਿਹੜਾ ਪ੍ਰਾਣੀ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰੇਗਾ, ਉਸ ਦੇ ਸਾਰੇ ਮਾਨਸਿਕ ਅਤੇ ਸਰੀਰਕ ਰੋਗ ਖਤਮ ਹੋ ਜਾਣਗੇ। ਖੂਹ ਦੇ ਨੇੜੇ ਗੁਰੂ ਮਹਾਰਾਜ ਜੀ ਨੇ ਦੀਵਾਨ ਸਜਾਉਂਦੇ ਸਨ। ਉਸ ਸਥਾਨ ਦਾ ਨਾਮ ਮੰਜੀ ਸਾਹਿਬ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇੱਥੇ ਹੀ ਬਿਰਾਜ ਕੇ ਸੰਗਤਾਂ ਨੂੰ ਧਰਮ ਉਪਦੇਸ਼ ਕਰਿਆ ਕਰਦੇ ਸਨ। ਇੱਥੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਦੇ ਜ਼ੁਲਮ ਵਿਰੁੱਧ ਚੌਥੀ ਜੰਗ ਲੜੀ ਅਤੇ ਫਤਿਹ ਹਾਸਲ ਕੀਤੀ। ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਬਾਗੀ ਜਰਨੈਲ ਪੈਂਦੇ ਖਾਂ ਨੂੰ ਮਾਰਿਆ ਸੀ। ਇੱਥੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਮਰ ਕਸਾ ਖੋਲ੍ਹ ਕੇ ਦਮ ਲਿਆ ਸੀ। ਇਹ ਉਹ ਪਾਵਨ ਪਵਿੱਤਰ ਇਤਿਹਾਸ ਆ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰੋ ਪਾਵਨ ਪਵਿੱਤਰ ਸਥਾਨ ਦੇ। ਕਰਤਾਰਪੁਰ ਸਾਹਿਬ ਨਗਰ ਦੇ ਵਿੱਚ ਅਨੇਕਾਂ ਵਾਰ ਆ ਖੂਹ ਹੈ, ਜਿਹਨੂੰ ਮਹਾਰਾਜ ਨੇ ਵਰ ਦਿੱਤੇ, ਆਪਣੇ ਕਰ ਕਮਲਾਂ ਦੇ ਨਾਲ ਇਸ ਖੂਹ ਨੂੰ ਲਗਵਾਉਣਾ ਕੀਤਾ। ਤੇ ਨਾਲ ਗੁਰੂ ਸਾਹਿਬ ਨੇ ਇਸ ਗੰਗਾ ਇਸ਼ਨਾਨ ਦੇ ਮਹਾਤਮ ਦਾ ਵਹਿਮ ਦੂਰ ਕਰਨ ਲਈ ਇਸ ਖੂਹ ਦਾ ਇਸ਼ਨਾਨ ਦੱਸਿਆ ਅਤੇ ਫਰਮਾਇਆ, "ਸ਼ੁਕਰ ਗੰਗ ਇਹ ਨਾਮ ਧਰਾਇਓ, ਗੰਗਾ ਤੇ ਹਮ ਅਧਿਕ ਲਖਾਇਓ, ਜੋ ਬਾਂਛਾ ਕਰ ਇਹ ਠਾਂ ਆਵੈ, ਮਨ ਬਾਂਛਤ ਸਭ ਹੀ ਫਲ ਪਾਵੈ।" ਇਹ ਪਾਵਨ ਪਵਿੱਤਰ ਉਹ ਖੂਹ ਹੈ ਜੀ। ਅਤੇ ਦਰਸ਼ਨ ਕਰੋ ਤੁਸੀਂ ਦਰਬਾਰ ਸਾਹਿਬ ਜੀ ਦੇ, ਬਾਣੀ ਦੇ ਜਾਪ ਚੱਲ ਰਹੇ ਅੰਦਰ। ਇਧਰਲੇ ਪਾਸੇ ਆ ਇੱਕ ਮੰਦਿਰ ਵੀ ਬਣਿਆ ਹੋਇਆ, ਦੇਖੋ ਇੱਧਰ ਸ਼ਿਵ ਜੀ ਦਾ। ਇਹ ਸਾਈਡ ਤੇ ਇੱਕ ਇੱਧਰ ਪਾਵਨ ਪਵਿੱਤਰ ਸਰੋਵਰ ਹੈ, ਦਰਸ਼ਨ ਕਰੋ ਤੁਸੀਂ ਆਪ ਜੀ। ਤੇ ਇੱਧਰ ਪਾਵਨ ਪਵਿੱਤਰ ਸਥਾਨ ਆ ਸੰਗਤ ਜੀ। ਇੱਥੇ ਆਪਾਂ ਪਹਿਲੇ ਵੀਡੀਓ ਬੰਦ ਕਰ ਦਿਆਂਗੇ। ਸੰਗਤ ਨੂੰ ਬੇਨਤੀ ਹੈ, ਕਿਉਂਕਿ ਅੰਦਰ ਬਾਣੀ ਦੇ ਜਾਪ ਚੱਲ ਰਹੇ ਆ। ਆਪਾਂ ਵੀਡੀਓ ਦੇ ਚੱਕਰ ਦੇ ਵਿੱਚ ਗੁਰੂ ਦਰਬਾਰ ਦੀ ਬੇਅਦਬੀ ਨਹੀਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਵਨ ਪਵਿੱਤਰ ਦਰਬਾਰ ਹੈ।
ਆਪ ਸੁਝੈ। ਸਾਧ ਸੰਗ ਹਰ ਹਰ ਜਸ ਕਹਿਤ।
ਸਭ ਲੋਕ ਤੇ ਹਰ ਜਨ ਰਹਿਤ।
ਭਜਨ ਕੀਰਤਨ ਕੇਵਲ ਬਖਿਆਨ।
ਗ੍ਰਿਹਸਤ ਮੈਂ ਸੋਈ ਨਿਰਬਾਨ।
ਮਾਈਆਂ ਜਾਪ ਕਰ ਰਹੀਆਂ ਨੇ।
ਆਸਾ।
ਤਿਸ ਕੀ ਕਟੀਐ ਜਮ
ਧੰਨ ਭਾਗ ਹੈ ਐਸੀ ਉਮਰ ਦੇ ਵਿੱਚ ਵੀ ਗੁਰੂ ਦਰਬਾਰ ਦੇ ਵਿੱਚ ਬੈਠ ਕੇ।
ਨਾਨਕ ਤਿਸੈ ਨ ਲਾਗੈ
ਜਿਸ ਕੋ ਹਰ।